ਚੈਨਲ News Update ਵਿੱਚ ਪਿਆਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤੁਸੀਂ ਵੇਖ ਲਓ ਲਾਈਵ, ਜਿੱਥੇ ਕਿ ਸੰਤ ਬਾਬਾ ਮੇਘਨਾਥ ਨਾਲ ਖਾਸ ਮੁਲਾਕਾਤ ਕਰਦੇ ਹਾਂ, ਜਿੱਥੇ ਕਿ ਕੁਝ ਸਾਲ ਪਹਿਲਾਂ ਸੰਦੀਪ ਨੰਗਲ ਅੰਬੀਆਂ ਨੂੰ ਗੋਲੀਆਂ ਮਾਰਨ ਵਾਲੇ ਵਿਅਕਤੀ ਦੋ ਜੋ ਕਿ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਗਏ, ਉਹਨਾਂ ਬਾਰੇ ਖਾਸ ਮੁਲਾਕਾਤ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਕੁਝ ਚਿਰ ਪਹਿਲਾਂ ਜੋ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ ਸੀ, ਜੋ ਦੋ ਵਿਅਕਤੀ ਅਜੇ ਵੀ ਗ੍ਰਿਫਤਾਰ ਨੇ, ਕੁਝ ਉਹਨਾਂ ਜੈਪੁਰ ਹੋਟਲ ਵਿੱਚ ਫਾਇਰਿੰਗ ਕੀਤੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਸ ਤਰ੍ਹਾਂ ਕਿ ਉਸ ਵਕਤ ਜਿਸ ਵਕਤ ਬਹੁਤ ਹੀ ਇੱਕ ਕਾਬਲ ਕਬੱਡੀ ਖਿਡਾਰੀ, ਜਿਸ ਨੇ ਪੂਰੇ ਵਿਸ਼ਵ ਦੇ ਵਿੱਚ ਪੰਜਾਬ ਦਾ ਕਬੱਡੀ ਵਿੱਚ ਨਾਮ ਰੌਸ਼ਨ ਕੀਤਾ, ਸੰਦੀਪ ਨੰਗਲ ਅੰਬੀਆਂ, ਜਿਸ ਦੀ ਹੱਤਿਆ ਦੇ ਵਿੱਚ ਮਾਸਟਰਮਾਈਂਡ ਜਿਹੜਾ ਪੁਨੀਤ ਸ਼ਰਮਾ ਤੇ ਨਰਿੰਦਰ ਸ਼ਰਮਾ ਉਰਫ ਲਾਲੀ, ਜੋ ਕਿ ਜਲੰਧਰ ਪੁਲਿਸ ਤੇ ਪੰਜਾਬ ਪੁਲਿਸ ਦੀ ਅੱਜ ਤੱਕ ਏਜੰਸੀਆਂ ਤੋਂ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਵੱਲੋਂ ਜਿਹੜਾ ਹੋਟਲ ਇੱਕ ਜੈਪੁਰ ਦੇ ਵਿੱਚ ਹੋਟਲ ਵਪਾਰੀ ਦੇ ਕੋਲੋਂ ਪੰਜ ਕਰੋੜ ਦੀ ਜਿਹੜੀ ਆ ਫਰੋਤੀ ਦੀ ਮੰਗ ਕੀਤੀ ਗਈ, ਜਿਸ ਤੋਂ ਵਿਚਾਰੇ ਵੱਲੋਂ ਫਰੋਤੀ ਦੀ ਮੰਗ ਨਹੀਂ ਪੂਰੀ ਕੀਤੀ ਗਈ ਤੇ ਬੱਤੀ ਰੌਂਡ ਜਿਹੜੇ ਆ ਫਾਇਰਿੰਗ ਜਿਹੜੇ ਕੀਤੇ ਗਏ। ਅਤੇ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਜਿਸ ਵਕਤ ਇਸ ਮਹਿਰੂਮ ਵਿਚਾਰੇ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੀ ਹੱਤਿਆ ਹੋਈ ਸੀ, ਉਸ ਵਕਤ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਸੱਤਾ ਦੇ ਵਿੱਚ ਸਨ ਅਤੇ ਆਮ ਆਦਮੀ ਪਾਰਟੀ ਦੇ ਇੱਕ ਉੱਭਰਦਾ ਚਿਹਰਾ ਸਨ, ਅਤੇ ਇਹਨਾਂ ਵੱਲੋਂ ਸਿੱਧੇ ਤੌਰ ਤੇ ਉਸ ਵਕਤ ਦੀ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ ਸੀ ਤੇ ਕਿਹਾ ਗਿਆ ਸੀ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ। ਅੱਜ ਇੰਨੇ ਸਾਲ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਹੈ ਅਤੇ ਲਗਾਤਾਰ ਇਹਨਾਂ ਵੱਲੋਂ ਮੁੜ ਛੇ ਮਾਰਚ ਦੋ ਹਜ਼ਾਰ ਇੱਕੀ ਨੂੰ ਸੋਢਲ ਜਲੰਧਰ ਦੇ ਕੋਲ ਇੱਕ ਟਿੰਕੂ ਨਾਮ ਦਾ, ਜੋ ਕਿ ਇੱਕ ਪੀਵੀਸੀ ਦਾ ਵਪਾਰੀ ਸੀ, ਉਸ ਦੇ ਕੋਲ ਵੀ ਫਰੋਤੀ ਦੀ ਮੰਗ ਕੀਤੀ ਗਈ। ਉਸ ਵੱਲੋਂ ਜੋ ਫਰੋਤੀ ਨਾ ਦਿੱਤੀ ਗਈ ਤਾਂ ਉਸ ਦੀ ਵੀ ਜਿਹੜੀ ਹੱਤਿਆ ਕਰ ਦਿੱਤੀ ਗਈ।
ਬਾਬਾ ਜੀ, ਸੰਦੀਪ ਨੰਗਲ ਅੰਬੀਆਂ ਦੇ ਢਾਈ ਸਾਲ ਹੋ ਗਏ ਕਤਲ ਹੋਏ, ਕਾਰਨ ਕੀ ਜੇ ਬੰਦੇ ਗ੍ਰਿਫਤਾਰ ਕਿਉਂ ਨਹੀਂ ਕੀਤੇ ਗਏ ਤੱਕ ਜੀ?
ਉਹ ਇਸ ਕਰਕੇ ਨਹੀਂ ਗ੍ਰਿਫਤਾਰ ਕੀਤੇ ਜਾਂਦੇ ਆ ਕਿਉਂਕਿ ਇਹਨਾਂ ਦੇ ਉੱਤੇ ਜਿਹੜਾ ਰਾਜਨੀਤਿਕ ਲੋਕਾਂ ਦਾ ਜਿਹੜਾ ਹੱਥ ਹੈ, ਰਾਜਨੀਤਿਕ ਲੋਕ ਨਹੀਂ ਚਾਹੁੰਦੇ ਕਿ ਇਹ ਜੇ ਇਹਨਾਂ ਦੇ ਉਹਨਾਂ ਨੂੰ ਫੜਾ ਦੇਣ, ਇਹਨਾਂ ਦੇ ਕੰਮ ਕੌਣ ਕਰੇਗਾ, ਇਹਨਾਂ ਨੂੰ ਜਿਹੜਾ ਸੱਤਾ ਵਿੱਚ ਕੌਣ ਲਿਆਵੇਗਾ। ਫਿਰ ਉਸ ਵਕਤ ਕਿਸੇ ਦੇ ਵੀ ਡਰਾਣਾ ਧਮਕਾਣਾ, ਇਹਨਾਂ ਦੇ ਸਹਾਰੇ ਹੀ ਇਹਨਾਂ ਲੋਕਾਂ ਦੀਆਂ ਸਰਕਾਰਾਂ ਚੱਲਦੀਆਂ ਨੇ।
ਜੋ ਜੈਪੁਰ ਹੋਟਲ ਵਿੱਚ ਉਹਨਾਂ ਗੋਲ ਫਾਇਰਿੰਗ ਕੀਤੀ, ਕਿੰਨੇ ਦਿਨ ਹੋ ਗਏ ਜੀ ਫਾਇਰਿੰਗ ਹੋਈ ਨੂੰ?
ਇਹ ਜੀ ਇੱਕ ਅਖਬਾਰ ਦੇ ਅਨੁਸਾਰ ਇਹ ਕੱਲ੍ਹ ਜਿਹੜੀ ਫਾਇਰਿੰਗ ਹੋਈ ਹੈ ਜੈਪੁਰ ਦੇ ਜਿਹੜਾ ਹੋਟਲ ਹਾਈਵੇ ਕਿੰਗ, ਉੱਥੇ ਜਿਹੜੀ ਫਾਇਰਿੰਗ ਹੋਈ ਆ, ਬੱਤੀ ਰੌਂਡ ਫਾਇਰਿੰਗ ਕੀਤੇ ਗਏ, ਹੋਟਲ ਤੇ ਵੀ ਕੀਤੇ ਗਏ ਤੇ ਦੂਸਰੀ ਜਗ੍ਹਾ ਤੇ ਵੀ ਕੀਤੇ ਗਏ। ਉੱਥੇ ਰਾਜਸਥਾਨ ਪੁਲਿਸ ਨੇ ਵੀ ਕਿਹਾ ਕਿ ਜਿੰਨਾ ਇਸ ਵਕਤ ਗੈਂਗਵਾਰ ਹੈ ਉਹ ਪੰਜਾਬ ਤੋਂ ਹੀ ਪਨਪ ਰਿਹਾ ਹੈ, ਕਿਉਂਕਿ ਇਹ ਦੋਨੋਂ ਜਿਹੜੇ ਜਲੰਧਰ ਜ਼ਿਲ੍ਹਾ ਦੇ ਨਿਵਾਸੀ ਸਨ ਤੇ ਜਲੰਧਰ ਦੀ ਪੁਲਿਸ ਦੇ ਵਾਂਟਡ ਨੇ। ਪੰਜਾਬ ਪੁਲਿਸ ਦੀਆਂ ਏਜੰਸੀਆਂ ਵੀ ਫੇਲ ਹੋ ਚੁੱਕੀਆਂ ਨੇ ਜਿਹੜੀਆਂ ਅੱਜ ਤੱਕ ਇੰਨਾ ਵੱਡੇ ਏਡੇ ਏਡੇ ਵੱਡੇ ਗੈਂਗਸਟਰਾਂ ਨੂੰ ਫੜ ਰਹੀਆਂ। ਪਰਸੋਂ ਤੁਸੀਂ ਇਹ ਘਟਨਾ ਦੇਖੀ, ਪਰਸੋਂ ਰਾਤ ਨੂੰ ਇੱਕ ਘਟਨਾ ਘਟੀ ਆ ਬੜੀ ਤਗੜੀ, ਇੱਕ ਚੰਡੀਗੜ੍ਹ ਦੇ ਵਿੱਚ ਜਿਹੜਾ ਬੰਬ ਬਲਾਸਟ ਜਿਹੜਾ ਇੱਕ ਕੋਠੀ ਦੇ ਅੰਦਰ ਜਿਹੜਾ ਕੀਤਾ ਗਿਆ। ਲਗਾਤਾਰ ਪੰਜਾਬ ਦਾ ਜਿਹੜਾ ਮਾਹੌਲ ਹੈ ਇਹਨਾਂ ਤਣਾਅਪੂਰਨ ਸਥਿਤੀ ਵਿੱਚ ਪੈਦਾ ਹੋ ਚੁੱਕਿਆ। ਪਹਿਲਾਂ ਹੀ ਤਾਂ ਸੱਤਰ ਪਰਸੈਂਟ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਵੱਲੋਂ ਪੜ੍ਹੇ ਲਿਖੇ ਰੁਖ ਕਰ ਚੁੱਕੇ ਨੇ, ਜਿਹੜੇ ਬਾਕੀ ਬਚੇ ਲੋਕ ਨੇ, ਵਪਾਰੀ ਨੇ, ਜਿਨ੍ਹਾਂ ਦੇ ਉੱਤੇ ਪੰਜਾਬ ਦੀ ਅਰਥ ਵਿਵਸਥਾ ਟਿਕੀ ਹੈ, ਮੇਰੇ ਖਿਆਲ ਨਾਲ ਹੋਰ ਚਾਰ ਜਾਂ ਪੰਜ ਮਹੀਨਿਆਂ ਤੱਕ ਉਹ ਵੀ ਦੂਜੇ ਸੂਬਿਆਂ ਨੂੰ ਰੁਖ ਕਰ ਜਾਣਗੇ ਜੇ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਨੇ।
ਬਾਬਾ ਜੀ, ਹਮਲਾਵਰਾਂ ਵੱਲੋਂ ਕਿੰਨੇ ਵਿਅਕਤੀਆਂ ਨੂੰ ਗੋਲੀਆਂ ਲਗਾਈਆਂ ਗਈਆਂ ਜੀ?
ਹਮਲਾਵਰ ਵੱਲੋਂ ਜੀ ਜਾਨੀ ਮਾਲੀ ਨੁਕਸਾਨ ਦਾ ਬਚਾਅ ਆ, ਤੇ ਪਰ ਜਿਹੜੀ ਫਾਇਰਿੰਗ ਉਹ ਬੱਤੀ ਰੌਂਡ ਜਿਹੜੇ ਫਾਇਰਿੰਗ ਜਿਹੜੇ ਕੀਤੇ ਗਏ।
ਪ੍ਰਸ਼ਾਸਨ ਅਜੇ ਤੱਕ ਗੈਂਗਸਟਰਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਿਹਾ?
ਮੈਂ ਦੱਸਿਆ ਕਿ ਉਹਨਾਂ ਤੇ ਸਰਕਾਰਾਂ ਦਾ ਹੱਥ ਐ, ਇਸੇ ਕਰਕੇ ਜਿਹੜਾ ਆਰਾਮ ਨਾਲ ਆਉਂਦੇ ਨੇ, ਇੱਕ ਆਪਣਾ ਕੰਮ ਕਰਕੇ ਚੱਲ ਜਾਂਦੇ। ਤੁਸੀਂ ਦੇਖਿਆ ਹੀ ਆ ਕਿ ਮੂਸੇ ਵਾਲੇ ਦੇ ਪਿਤਾ ਵੀ ਰੋ ਰੋ ਕੇ ਕਲਪ ਕਲਪ ਕੇ ਮਰ ਗਿਆ, ਅੱਜ ਤੱਕ ਉਸ ਵਿਅਕਤੀ ਨੂੰ ਇਨਸਾਫ ਨਹੀਂ ਮਿਲਿਆ। ਉਸ ਨੇ ਕਿਹਾ ਸੀ ਕਿ ਗੈਂਗਸਟਰਾਂ ਦੀ ਜਿਹੜੀ ਅੰਦਰੋਂ ਇੰਟਰਵਿਊ ਹੋ ਰਹੀ ਹੈ, ਉਸ ਵਕਤ ਪੰਜਾਬ ਸਰਕਾਰ ਨੇ ਸਾਫ਼ ਕਿਹਾ ਸੀ ਕਿ ਇਹ ਇੰਟਰਵਿਊ ਇੱਥੇ ਜਿਹੜੀ ਰਾਜਸਥਾਨ ਦੀ ਹੈ। ਹੁਣ ਜਦੋਂ ਇਹ ਗੱਲ ਸਾਬਤ ਹੋ ਗਈ ਕਿ ਉਹ ਇੰਟਰਵਿਊ ਰਾਜਸਥਾਨ ਦੀ ਨਹੀਂ, ਉਹ ਪੰਜਾਬ ਦੀ ਹੈ, ਤਾਂ ਉਸੇ ਵਕਤ ਹੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸੰਵਿਧਾਨ ਦੇ ਅਨੁਸਾਰ ਤੁਰੰਤ ਐਸਐਸਪੀ ਦੇ ਉੱਤੇ ਕਾਰਵਾਈ ਕਰਨ ਦੇ ਜਿਹੜੇ ਆਦੇਸ਼ ਦੇ ਜਾਰੀ ਕਰ ਦਿੱਤੇ।
ਪ੍ਰਸ਼ਾਸਨ ਵੱਲੋਂ ਅਜੇ ਤੱਕ ਅਪਡੇਟ ਕੀ ਦਿੱਤੀ ਗਈ ਜੀ?
ਪ੍ਰਸ਼ਾਸਨ ਵੱਲੋਂ ਹੀ ਹਲੇ ਅਪਡੇਟ ਜਿਹੜੀ ਹੈ ਜ਼ੀਰੋ ਟੋਲ ਦੇ ਹਲੇ ਕੋਈ ਅਪਡੇਟ ਏਡੀ ਵਧੀਆ ਨਹੀਂ ਆ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਨੇ ਇੱਕ ਵਾਰੀ ਵੀ ਇਹ ਗੱਲ ਨਹੀਂ ਸੀ ਮੰਨੀ ਪਹਿਲਾਂ ਕਿ ਜਿਹੜੀ ਆ ਇੰਟਰਵਿਊਆਂ ਗੈਂਗਸਟਰਾਂ ਦੀ ਇੰਟਰਵਿਊਆਂ ਜਿਹੜੀਆਂ ਕਿ ਸਾਡੀਆਂ ਜੇਲ੍ਹਾਂ ਦੇ ਵਿੱਚ ਨੇ, ਉਸ ਤੇ ਕਹਿ ਰਹੇ ਕਿ ਰਾਜਸਥਾਨ ਦੀਆਂ ਜੇਲ੍ਹਾਂ ਵਿੱਚ ਨੇ। ਹੁਣ ਜਦੋਂ ਉਹ ਗੱਲਾਂ ਸਾਬਤ ਹੋ ਗਈਆਂ ਕਿ ਇਹ ਪੰਜਾਬ ਦੀ ਜੇਲ੍ਹ ਚੋਂ ਇੰਟਰਵਿਊ ਆ, ਤੇ ਜਿਹੜੀ ਸ਼ਰਮਸਾਰ ਜਿਹੜੀ ਹੈ ਪੰਜਾਬ ਵਾਸਤੇ ਗੱਲ ਹੈ ਕਿ ਕੋਈ ਪੰਜਾਬ ਦੇ ਉਹ ਨੌਜਵਾਨ ਜਿਨ੍ਹਾਂ ਨੇ ਪੰਜਾਬ ਦੇ ਨਾਮ ਰੋਸ਼ਨ ਕੀਤੇ, ਚਾਹੇ ਉਹ ਕਬੱਡੀ ਖਿਡਾਰੀ ਹੈ, ਚਾਹੇ ਉਹ ਕੋਈ ਗਾਇਕਾਰ ਹੈ, ਕੋਈ ਸਿੰਗਰ ਹੈ, ਕੋਈ ਲੇਖਕ ਹੈ, ਕੋਈ ਬਿਜ਼ਨਸਮੈਨ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਮੇਰੀ ਇਹੀ ਗੁਜ਼ਾਰਿਸ਼ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ, ਜਿਹੜੇ ਐਸੇ ਅਨਮੋਲ ਹੀਰੇ ਨੇ ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਇਹਨਾਂ ਨੂੰ ਬਚਾਉਣ ਦੇ ਲਈ ਪਹਿਲ ਕਦਮੀ ਕਰੋ। ਇਸ ਤਰ੍ਹਾਂ ਦੀ ਕੰਮ ਨਾ ਕਰੋ। ਰਾਜਨੀਤਿਕ ਜਿਹੜੀ ਕਰਕੇ ਰੰਜਿਸ਼ ਰੱਖਣ ਕਰਕੇ ਤੁਸੀਂ ਜਿਹੜੀ ਹੈ ਇਹ ਇਹ ਘਟਨਾ ਘਟੀ ਸੀ, ਉਸ ਵਕਤ ਹੀ ਤੁਹਾਡੀ ਸਰਕਾਰ ਜਿਸ ਤਰ੍ਹਾਂ ਹੀ ਸੱਤਾ ਦੇ ਵਿੱਚ ਆਈ ਸੀ, ਤੁਰੰਤ ਤੁਸੀਂ ਇਸ ਕਰਕੇ ਮੂਸੇ ਵਾਲੇ ਦੀ ਸੁਰੱਖਿਆ ਵਾਪਸ ਲੈ ਲਈ ਸੀ, ਕਿਉਂਕਿ ਉਹ ਕਾਂਗਰਸ ਨੂੰ ਜਿਹੜਾ ਸਪੋਰਟ ਕਰਦੇ ਨੇ, ਕਾਂਗਰਸ ਤੋਂ ਜਿਹੜਾ ਇਲੈਕਸ਼ਨ ਲੜੇ ਸੀ। ਪਰ ਤੁਹਾਡੀ ਇੱਕ ਗਲਤੀ ਦੇ ਨਾਲ ਇੱਕ ਐਸਾ ਨੌਜਵਾਨ ਪੰਜਾਬ ਨੇ ਗਵਾ ਦਿੱਤਾ ਜਿਨ੍ਹਾਂ ਨੇ ਪੂਰੇ ਪੰਜਾਬ ਦਾ ਨਾਮ ਪੂਰੇ ਵਰਲਡ 'ਚ ਰੋਸ਼ਨ ਕੀਤਾ।
ਬਾਬਾ ਜੀ, ਇਹਨਾਂ ਹਮਲਾਵਰਾਂ ਵੱਲੋਂ ਸੰਦੀਪ ਨੰਗਲ ਅੰਬੀਆਂ ਦਾ ਕਤਲ ਕਿਉਂ ਕੀਤਾ ਗਿਆ ਸੀ?
ਸੰਦੀਪ ਨੰਗਲ ਅੰਬੀਆਂ ਕੋਲ ਵੀ ਇਸ ਤਰ੍ਹਾਂ ਹੀ ਕਿ ਵਿਦੇਸ਼ ਦੇ ਵਿੱਚ ਉਹ ਕੋਲ ਫੰਡਿੰਗ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ, ਲਗਾਤਾਰ ਫਰੌਤੀਆਂ ਮੰਗੀਆਂ ਰਹੀਆਂ, ਇਸੇ ਕਰਕੇ ਜਿਹੜਾ ਉਹਦਾ ਵੀ ਕਤਲ ਕੀਤਾ ਗਿਆ।
ਅਜੇ ਤੱਕ ਕੁਝ ਪਤਾ ਲੱਗੇ ਹਮਲਾਵਰ ਕਿੱਥੋਂ ਦੇ ਦੱਸੇ ਜਾ ਰਹੇ?
ਇਹ ਜਲੰਧਰ ਦੇ ਸੀ ਦੋਨੋਂ।
ਠੀਕ।